ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਤਕਰੀਬਨ ਆਪਣੇ ਜਿਹੜਾ ਝੋਨੇ ਦੀਆਂ ਡੇਟਾਂ ਦਾ, ਲਵਾਈ ਦੀਆਂ ਦਾ ਐਲਾਨ ਹੋ ਚੁੱਕਿਆ ਤੇ ਕਿਸਾਨ ਹੁਣ ਬਹੁਤ ਜ਼ਿਆਦਾ, ਜਿੱਦਾਂ ਆਪਾਂ ਕਹਿ ਦਈਏ, ਫਟਾਫਟ 705 ਦੇ ਵਿੱਚ ਪਨੀਰੀਆਂ ਦਾ ਜਿਹੜਾ ਰਲਾਉਣ ਦਾ, ਪਨੀਰੀਆਂ ਬੀਜਣ ਦਾ ਜਿਹੜਾ ਕੰਮ ਉਹ ਸ਼ੁਰੂ ਕਰ ਚੁੱਕੇ ਨੇ। ਤੇ ਕਿਸਾਨ ਵੀਰੋ, ਜੋ ਮੈਂ ਦੇਖਿਆ ਗਾ ਵੀ ਜਦੋਂ ਤੱਕ ਆਪਣੇ ਸਰਕਾਰ ਨੇ 15 ਜੂਨ ਦਾ ਝੋਨਾ ਲਵਾਈ ਦਾ ਜਿਹੜਾ ਟਾਈਮ ਆ ਉਹ ਡਿਸਾਈਡ ਕੀਤਾ ਹੈ, ਤਾਂ ਯਾਰ ਬਹੁਤ ਜ਼ਿਆਦਾ ਹਫੜਾ ਦਫੜੀ ਦੇ ਵਿੱਚ ਕਿਸਾਨ ਵੀਰ ਨੇ ਜਿਹੜੇ ਉਹ ਪਨੀਰੀਆਂ ਨੇ ਜਿਹੜੀਆਂ ਉਹ ਬੀਜਣ ਲੱਗ ਗਏ ਨੇ। ਸਭ ਤੋਂ ਪਹਿਲੀ ਗੱਲ ਕਿਸਾਨ ਵੀਰੋ ਆਪਾਂ ਕਰਨੀ ਅੱਜ Pusa 44, ਪੀਲੀ ਪੂਸਾ, ਡੋਗਰ ਪੂਸਾ ਬਾਰੇ। ਤਾਂ ਕਿਸਾਨ ਵੀਰੋ ਦੇਖੋ, ਜਦੋਂ ਆਪਣੀ ਸਰਕਾਰ ਨੇ ਇਹ ਬੈਨ ਕਰ ਦਿੱਤੀ ਹੈ ਤੇ ਸਾਰਾ ਕੁਛ ਆਪਾਂ ਨੂੰ ਪਤਾ ਹੈ, ਭਲੀ ਭਾਂਤੀ ਪਤਾ ਹੈ ਵੀ ਖਰਚਾ ਥੋੜ੍ਹਾ ਜਿਹਾ ਵੱਧ ਵੀ ਲੈਂਦੀ ਹੈ, ਰੋਗਾਂ ਨਾਲ ਲੜਨ ਦੀ ਇਹਦੀ ਸਮਰੱਥਾ ਥੋੜ੍ਹੀ ਜਿਹੀ ਘੱਟ ਗਈ, ਲੌਂਗ ਟਾਈਮ ਆ, ਪਾਣੀ ਜਿਹੜਾ ਪਾਣੀ ਆ ਉਹ ਜ਼ਿਆਦਾ ਲੈਂਦੀ ਹੈ। ਫਿਰ ਵੀ ਯਾਰ ਮੈਂ ਹੈਰਾਨ ਹੁੰਦਾ ਇਹ ਗੱਲਾਂ ਸੁਣ ਕੇ, 70% ਜ਼ਿਮੀਂਦਾਰ ਨੇ ਜਿਹੜੇ ਉਹ ਪੂਸਾ ਝੋਨੇ ਕੰਨੀ ਹੀ ਰੁਝਾਨ ਵੱਧਦਾ ਜਾ ਰਿਹਾ। ਮੇਰੀ ਇੱਕ ਵਾਰ ਇੱਕ ਬੰਦੇ ਨਾਲ ਗੱਲ ਹੋਈ ਸੀ, ਉਹ ਮੈਨੂੰ ਜਿੱਦਾਂ ਆਪਾਂ ਕਹੀਏ ਰਾਬਤਾ ਕਾਇਮ ਹੋਇਆ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰੀਆਂ, ਮੈਨੂੰ ਉਸਨੇ ਇੱਕੇ ਗੱਲ ਕਹੀ ਸੀ, ਕਹਿੰਦਾ ਜਿਹੜੇ ਪਾਸੋਂ ਬੰਦੇ ਨੂੰ ਰੋਕੋ, ਕਹਿੰਦਾ ਦੁਨੀਆ ਜਾਂ ਜਿੱਦਾਂ ਆਪਾਂ ਕਹਿ ਦਈਏ ਪਸ਼ੂ, ਕਹਿੰਦਾ ਉਸੇ ਪਾਸੇ ਨੂੰ ਹੀ ਜਾਂਦੇ ਹੁੰਦੇ ਨੇ। ਜਾਂ ਕੋਈ ਵੀ ਤੁਸੀਂ ਲਾ ਲਓ, ਕਿਸੇ ਵੀ ਚੀਜ਼ ਨੂੰ ਜੇ ਤੁਸੀਂ ਕਿਸੇ ਪਾਸੋਂ ਰੋਕੋਗੇ ਤਾਂ ਉੱਧਰਲੇ ਪਾਸੇ ਨੂੰ ਹੀ ਉਹਨਾਂ ਨੇ ਖਿੱਚ ਕਰਨੀ ਆ। ਚਲੋ ਇਹ ਗੱਲਾਂ ਰਹਿ ਗਈਆਂ ਲਹਿਦਾ, ਪਰ ਮੈਂ ਕਿਸਾਨ ਵੀਰੋ ਇਹ ਕਹਿਣਾ ਵੀ ਜਲਦਬਾਜ਼ੀ ਦੇ ਵਿੱਚ ਇਹੋ ਜਿਹਾ ਫੈਸਲਾ ਨਾ ਲੈ ਲਿਓ ਜਿਹੜਾ ਅੱਗੇ ਜਾ ਕੇ ਤੁਹਾਨੂੰ ਪਛਤਾਉਣਾ ਪੈ ਜੇ, ਤੁਹਾਡੀ ਜਿਹੜੀ ਮਿਹਨਤ ਆ ਉਹ ਖੂਹ ਖਾਤੇ ਪੈ ਜੇ। ਤਾਂ ਕਿਸਾਨ ਵੀਰੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਪਹਿਲਾਂ ਤੁਸੀਂ ਆਪਣੇ ਆੜ੍ਹਤੀਏ ਨਾਲ ਸਾਰਿਆਂ ਨਾਲ ਰਾਏ ਪਾਸ ਕਰੋ। ਪਹਿਲੀ ਗੱਲ ਤਾਂ ਜਿਹੜੇ ਆੜ੍ਹਤੀਏ ਨੇ ਚਲੋ ਕਹਿ ਵੀ ਦਿੰਦੇ ਨੇ, ਪਰ ਮੌਕੇ 'ਤੇ ਜਦੋਂ ਸਰਕਾਰ ਚੱਕਣੋਂ ਜਵਾਬ ਦੇ ਜੂਗੀ ਤਾਂ ਆੜ੍ਹਤੀਏ ਵੀ ਕੁਝ ਨਹੀਂ ਕਰ ਸਕਦੇ। ਚਲੋ ਆਪਾਂ ਸਾਰਾ ਕੁਛ ਮੰਨ ਲੈਂਦੇ ਵੀ ਵਿਕ ਵੀ ਜਾਊਗੀ, ਪਰ ਜਦੋਂ ਕਿਸਾਨ ਵੀਰੋ ਆਪਾਂ ਨੂੰ ਸਾਹਮਣੇ ਦਿਖ ਰਿਹਾ ਵੀ ਆਪਣਾ ਸਾਰਾ ਝੋਨਾ ਜਿਹੜਾ ਦੂਸਰੇ ਬੀਜ ਨੇਗੇ, 131 ਲਾ ਲਓ, 126 ਲਾ ਲਓ, ਹੋਰ ਝੋਨੇ ਨੇਗੇ, ਬਾਸਮਤੀਆਂ ਨੇ, ਇਹਨਾਂ ਦੇ ਬਰਾਬਰ ਹੀ ਭਿੜ ਰਹੀਆਂ ਨੇ, ਖਰਚਾ ਘੱਟ ਕਰਾ ਰਹੀਆਂ ਨੇ, ਫਿਰ ਆਪਾਂ ਨੂੰ ਫਾਇਦਾ ਵੀ ਕੀ ਹੈ?
ਤਾਂ ਕਿਸਾਨ ਵੀਰੋ, ਮੈਂ ਇਹ ਕਹਿਣਾ ਗਾ, ਦੇਖੋ ਜਿਨ੍ਹਾਂ ਨੇ ਰਲਾਉਣੀ ਆ ਪੌਦਾ ਰਲਾਓ ਪੂਸਾ ਦੀ, ਤੇ ਜਿਹੜੇ ਕਿਸਾਨ ਵੀਰਾਂ ਨੇ 131 ਜਾਂ ਬਾਸਮਤੀ ਵੈਰਾਈਟੀਆਂ ਲਾਉਣੀਆਂ ਨੇ, ਉਹ ਵੀਰੇ ਹਜੇ 10 ਦਿਨ ਤੁਸੀਂ ਵੇਟ ਕਰੋ। ਅਗੇਤੀਆਂ ਬਾਸਮਤੀ ਜਾਂ PR 131 ਦੀਆਂ 26 ਦਾ ਤਾਂ ਹਜੇ ਨਾਂ ਵੀ ਨਾ ਲਓ। ਜਿਨ੍ਹਾਂ ਨੇ ਬਿਜਾਈ ਕਰਨੀ ਆ ਉਹ ਵੀ 5-7 ਦਿਨ ਵੇਟ ਕਰੋ, ਜਿਨ੍ਹਾਂ ਨੇ ਪੌਦਾ ਰਲਾਉਣੀਆਂ ਨੇ ਉਹ ਵੀ ਵੇਟ ਕਰੋ। ਕਿਉਂ ਆਪਾਂ ਐਵੇਂ ਝਾੜ ਘਟਾਈ ਵੱਲ ਚੱਲੀਏ? ਕਿਉਂਕਿ ਦੇਖੋ ਜਿਹੜੀਆਂ ਹੁਣ ਕਿਸਮਾਂ ਦੀ ਆਪਣੀ 30 ਕੁ ਦਿਨ ਦੀ ਪਨੀਰੀ ਲੱਗਣੀ ਚਾਹੀਦੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਤੁਸੀਂ ਲਵਾਈ ਦੀ ਡੇਟ ਦੇਖੋ ਵੀ ਇਹਦਾ ਬੈਸਟ ਟਾਈਮ ਕਿਹੜਾ ਹੈਗਾ, ਉਹਦੇ ਹਿਸਾਬ ਨਾਲ ਇੱਕ ਮਹੀਨਾ ਪਹਿਲਾਂ ਉਹਨੂੰ ਤੁਸੀਂ ਪਨੀਰੀ ਰਲਾ ਲਓ। ਕੋਈ ਰੌਲੇ 'ਚ ਰਲਾਉਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਇਹ। ਤਾਂ ਕਿਸਾਨ ਵੀਰੋ, ਮੈਂ ਇਹੀ ਬੇਨਤੀ ਕਰਦਾ ਹੱਥ ਜੋੜ ਕੇ ਤੁਹਾਡੇ ਅੱਗੇ, ਦੇਖੋ 126 ਨੂੰ ਸਰਕਾਰ ਦੋਨੇ ਹੱਥੀਂ ਕਹਿ ਰਹੀ ਹੈ ਵੀ ਅਸੀਂ ਖਰੀਦਾਂਗੇ। ਕੋਈ ਨਾ ਕੋਈ ਉਹਨਾਂ ਨੇ ਸਮਝੌਤਾ ਸੈਲਰ ਮਾਲਕਾਂ ਨਾਲ ਕੋਈ ਨਾ ਕੋਈ ਸਮਝੌਤਾ ਜ਼ਰੂਰ ਕਰ ਲੈਣਾ ਉਸ ਟਾਈਮ ਤੱਕ। ਤਾਂ ਤੁਸੀਂ ਕਾਹਲੀ ਦੇ ਵਿੱਚ ਬੇਦੁਚਿੱਤੀ ਦੇ ਵਿੱਚ ਨਾ ਪਾਓ, ਕਾਹਲੀ ਦੇ ਵਿੱਚ ਗਲਤ ਫੈਸਲਾ ਨਾ ਲੈ ਲਿਓ। ਵਧੀਆ ਝੋਨਿਆਂ ਦਾ ਬੀਜ ਲਾਓ, ਘੱਟ ਸਮੇਂ ਵਾਲੀਆਂ ਵੈਰਾਈਟੀਆਂ ਲਓ ਤੇ ਸਹੀ ਸਮੇਂ 'ਤੇ ਪੌਦ ਬੀਜੋ। ਉਮੀਦ ਆ ਕਿਸਾਨ ਵੀਰੋ, ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ ਸਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।